ਬੇਰੁਜ਼ਗਾਰਾਂ ਲਈ ਇਹ ਖਬਰ ਬਹੁਤ ਹੀ ਅਹਿਮ ਹੋਣ ਵਾਲੀ ਹੈ। ਤੁਹਾਨੂੰ ਦੱਸ ਦਈਏ ਕਿ ਬੇਰੁਜ਼ਗਾਰਾਂ ਨੂੰ ਸਰਕਾਰ ਇੱਕ ਵੱਡਾ ਤੋਹਫਾ ਦੇ ਰਹੀ ਹੈ। ਖੁਸ਼ਖਬਰੀ ਦੀ ਖਬਰ ਹੈ, ਬੇਰੁਜ਼ਗਾਰਾਂ ਨੂੰ ਸਰਕਾਰ ਦਾ ਵੱਡਾ ਤੋਹਫਾ ਮਿਲੇਗਾ। 12ਵੀਂ ਪਾਸ ਨੂੰ 6000, ਡਿਪਲੋਮਾ ਵਾਲਿਆਂ ਨੂੰ 8000 ਅਤੇ ਗ੍ਰੈਜੂਏਟ ਨੂੰ 10,000 ਦੇਵੇਗੀ ਸਰਕਾਰ। ਆ ਤੁਹਾਨੂੰ ਦੱਸ ਦਈਏ ਕਿ ਇਹ ਪੈਸੇ ਤੁਹਾਨੂੰ ਕਿਸ Scheme ਦੇ ਤਹਿਤ ਮਿਲਣਗੇ। ਲਾਡਲੀ ਬਹਿਨਾ ਦੀ ਯੋਜਨਾ ਤਾਂ ਕਾਫੀ ਚਰਚਾ 'ਚ ਰਹੀ ਹੈ, ਪਰ ਹੁਣ ਲਾਡਲਾ ਭਾਈ ਯੋਜਨਾ ਵੀ ਸ਼ੁਰੂ ਹੋਣ ਜਾ ਰਹੀ ਹੈ। ਮਹਾਰਾਸ਼ਟਰ ਦੇ ਮੁੱਖ ਮੰਤਰੀ ਏਕਨਾਥ ਸ਼ਿੰਦੇ ਨੇ ਰਾਜ ਵਿੱਚ ਇਹ ਨਵੀਂ Scheme ਨੂੰ ਸ਼ੁਰੂ ਕਰਨ ਦਾ ਐਲਾਨ ਕੀਤਾ ਹੈ। ਸੀਐਮ ਸ਼ਿੰਦੇ ਦੇ ਮੌਕੇ ਤੇ ਪੰਢਰਪੁਰ ਦੇ ਵਿਠਲ ਮੰਦਰ ਦੇ ਦਰਸ਼ਨ ਕਰਨ ਪਹੁੰਚੇ ਸਨ। ਇੱਥੇ ਹੀ ਮਹਾਪੂਜਾ ਤੋਂ ਬਾਅਦ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਉਹਨਾਂ ਇਸ ਯੋਜਨਾ ਬਾਰੇ ਜਾਣਕਾਰੀ ਦਿੱਤੀ ਹੈ। ਮੁੱਖ ਮੰਤਰੀ ਲਾਡਲੀ ਬਹਿਨਾ ਤੋਂ ਬਾਅਦ ਲਾਡਲਾ ਭਾਈ ਯੋਜਨਾ ਬਾਰੇ ਜਾਣਕਾਰੀ ਦਿੰਦੇ ਹੋਏ ਸੀਐਮ ਸ਼ਿੰਦੇ ਨੇ ਕਿਹਾ ਕਿ ਮਹਾਰਾਸ਼ਟਰ ਸਰਕਾਰ 12ਵੀਂ ਪਾਸ ਕਰਨ ਵਾਲੇ ਨੌਜਵਾਨਾਂ ਨੂੰ ਹਰ ਮਹੀਨੇ 6000 ਰੁਪਏ ਦੇਵੇਗੀ, ਜਦੋਂ ਕਿ ਡਿਪਲੋਮਾ ਕਰਨ ਵਾਲਿਆਂ ਨੌਜਵਾਨਾਂ ਨੂੰ 8000 ਅਤੇ ਗ੍ਰੈਜੂਏਟ ਵਾਲਿਆਂ ਨੂੰ 10,000 ਰੁਪਏ ਪ੍ਰਤੀ ਮਹੀਨਾ ਦਿੱਤੇ ਜਾਣਗੇ। ਇਸ ਦੇ ਨਾਲ ਹੀ ਉਹਨਾਂ ਦੱਸਿਆ ਕਿ ਨੌਜਵਾਨਾਂ ਨੂੰ ਇੱਕ ਸਾਲ ਲਈ ਕਿਸੇ ਫੈਕਟਰੀ ਵਿੱਚ ਅਪ੍ਰੈਂਟਿਸਸ਼ਿਪ ਕਰਨ ਦਾ ਮੌਕਾ ਦਿੱਤਾ ਜਾਵੇਗਾ। ਇਸ ਨਾਲ ਉਸ ਨੂੰ ਕੰਮ ਦਾ ਤਜਰਬਾ ਮਿਲੇਗਾ ਅਤੇ ਉਸ ਤਜਰਬੇ ਦੇ ਆਧਾਰ ਤੇ ਉਸ ਨੂੰ ਨੌਕਰੀ ਵੀ ਮਿਲ ਜਾਵੇਗੀ। ਹੋਰ ਅਪਡੇਟਸ ਦੇ ਲਈ ਜੁੜੇ ਰਹੋ GKR TV ਦੇ ਨਾਲ। ਇਸੇ ਤਰ੍ਹਾਂ ਦੀਆਂ ਹੋਰ ਖਬਰਾਂ ਲੈ ਕੇ ਜਲਦੀ ਹਾਜ਼ਰ ਹੋਵਾਂਗੇ। ਧੰਨਵਾਦ। ਬੇਰੁਜ਼ਗਾਰਾਂ ਲਈ ਇਹ ਖਬਰ ਬਹੁਤ ਹੀ ਅਹਿਮ ਹੋਣ ਵਾਲੀ ਹੈ। ਤੁਹਾਨੂੰ ਦੱਸ ਦਈਏ ਕਿ ਬੇਰੁਜ਼ਗਾਰਾਂ ਨੂੰ ਸਰਕਾਰ ਇੱਕ ਵੱਡਾ ਤੋਹਫਾ ਦੇ ਰਹੀ ਹੈ। ਖੁਸ਼ਖਬਰੀ ਦੀ ਖਬਰ ਹੈ, ਬੇਰੁਜ਼ਗਾਰਾਂ ਨੂੰ ਸਰਕਾਰ ਦਾ ਵੱਡਾ ਤੋਹਫਾ ਮਿਲੇਗਾ। 12ਵੀਂ ਪਾਸ ਨੂੰ 6000, ਡਿਪਲੋਮਾ ਵਾਲਿਆਂ ਨੂੰ 8000 ਅਤੇ ਗ੍ਰੈਜੂਏਟ ਨੂੰ 10,000 ਦੇਵੇਗੀ ਸਰਕਾਰ। ਆ ਤੁਹਾਨੂੰ ਦੱਸ ਦਈਏ ਕਿ ਇਹ ਪੈਸੇ ਤੁਹਾਨੂੰ ਕਿਸ Scheme ਦੇ ਤਹਿਤ ਮਿਲਣਗੇ। ਲਾਡਲੀ ਬਹਿਨਾ ਦੀ ਯੋਜਨਾ ਤਾਂ ਕਾਫੀ ਚਰਚਾ 'ਚ ਰਹੀ ਹੈ, ਪਰ ਹੁਣ ਲਾਡਲਾ ਭਾਈ ਯੋਜਨਾ ਵੀ ਸ਼ੁਰੂ ਹੋਣ ਜਾ ਰਹੀ ਹੈ। ਮਹਾਰਾਸ਼ਟਰ ਦੇ ਮੁੱਖ ਮੰਤਰੀ ਏਕਨਾਥ ਸ਼ਿੰਦੇ ਨੇ ਰਾਜ ਵਿੱਚ ਇਹ ਨਵੀਂ Scheme ਨੂੰ ਸ਼ੁਰੂ ਕਰਨ ਦਾ ਐਲਾਨ ਕੀਤਾ ਹੈ। ਸੀਐਮ ਸ਼ਿੰਦੇ ਦੇ ਮੌਕੇ ਤੇ ਪੰਢਰਪੁਰ ਦੇ ਵਿਠਲ ਮੰਦਰ ਦੇ ਦਰਸ਼ਨ ਕਰਨ ਪਹੁੰਚੇ ਸਨ। ਇੱਥੇ ਹੀ ਮਹਾਪੂਜਾ ਤੋਂ ਬਾਅਦ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਉਹਨਾਂ ਇਸ ਯੋਜਨਾ ਬਾਰੇ ਜਾਣਕਾਰੀ ਦਿੱਤੀ ਹੈ। ਮੁੱਖ ਮੰਤਰੀ ਲਾਡਲੀ ਬਹਿਨਾ ਤੋਂ ਬਾਅਦ ਲਾਡਲਾ ਭਾਈ ਯੋਜਨਾ ਬਾਰੇ ਜਾਣਕਾਰੀ ਦਿੰਦੇ ਹੋਏ ਸੀਐਮ ਸ਼ਿੰਦੇ ਨੇ ਕਿਹਾ ਕਿ ਮਹਾਰਾਸ਼ਟਰ ਸਰਕਾਰ 12ਵੀਂ ਪਾਸ ਕਰਨ ਵਾਲੇ ਨੌਜਵਾਨਾਂ ਨੂੰ ਹਰ ਮਹੀਨੇ 6000 ਰੁਪਏ ਦੇਵੇਗੀ, ਜਦੋਂ ਕਿ ਡਿਪਲੋਮਾ ਕਰਨ ਵਾਲਿਆਂ ਨੌਜਵਾਨਾਂ ਨੂੰ 8000 ਅਤੇ ਗ੍ਰੈਜੂਏਟ ਵਾਲਿਆਂ ਨੂੰ 10,000 ਰੁਪਏ ਪ੍ਰਤੀ ਮਹੀਨਾ ਦਿੱਤੇ ਜਾਣਗੇ। ਇਸ ਦੇ ਨਾਲ ਹੀ ਉਹਨਾਂ ਦੱਸਿਆ ਕਿ ਨੌਜਵਾਨਾਂ ਨੂੰ ਇੱਕ ਸਾਲ ਲਈ ਕਿਸੇ ਫੈਕਟਰੀ ਵਿੱਚ ਅਪ੍ਰੈਂਟਿਸਸ਼ਿਪ ਕਰਨ ਦਾ ਮੌਕਾ ਦਿੱਤਾ ਜਾਵੇਗਾ। ਇਸ ਨਾਲ ਉਸ ਨੂੰ ਕੰਮ ਦਾ ਤਜਰਬਾ ਮਿਲੇਗਾ ਅਤੇ ਉਸ ਤਜਰਬੇ ਦੇ ਆਧਾਰ ਤੇ ਉਸ ਨੂੰ ਨੌਕਰੀ ਵੀ ਮਿਲ ਜਾਵੇਗੀ। ਹੋਰ ਅਪਡੇਟਸ ਦੇ ਲਈ ਜੁੜੇ ਰਹੋ GKR TV ਦੇ ਨਾਲ। ਇਸੇ ਤਰ੍ਹਾਂ ਦੀਆਂ ਹੋਰ ਖਬਰਾਂ ਲੈ ਕੇ ਜਲਦੀ ਹਾਜ਼ਰ ਹੋਵਾਂਗੇ। ਧੰਨਵਾਦ। ਬੇਰੁਜ਼ਗਾਰਾਂ ਲਈ ਇਹ ਖਬਰ ਬਹੁਤ ਹੀ ਅਹਿਮ ਹੋਣ ਵਾਲੀ ਹੈ। ਤੁਹਾਨੂੰ ਦੱਸ ਦਈਏ ਕਿ ਬੇਰੁਜ਼ਗਾਰਾਂ ਨੂੰ ਸਰਕਾਰ ਇੱਕ ਵੱਡਾ ਤੋਹਫਾ ਦੇ ਰਹੀ ਹੈ। ਖੁਸ਼ਖਬਰੀ ਦੀ ਖਬਰ ਹੈ, ਬੇਰੁਜ਼ਗਾਰਾਂ ਨੂੰ ਸਰਕਾਰ ਦਾ ਵੱਡਾ ਤੋਹਫਾ ਮਿਲੇਗਾ। 12ਵੀਂ ਪਾਸ ਨੂੰ 6000, ਡਿਪਲੋਮਾ ਵਾਲਿਆਂ ਨੂੰ 8000 ਅਤੇ ਗ੍ਰੈਜੂਏਟ ਨੂੰ 10,000 ਦੇਵੇਗੀ ਸਰਕਾਰ।
ਆ ਤੁਹਾਨੂੰ ਦੱਸ ਦਿਆਂ ਕਿ ਇਹ ਪੈਸੇ ਤੁਹਾਨੂੰ ਕਿਸ Scheme ਦੇ ਤਹਿਤ ਮਿਲਣਗੇ। ਲਾਡਲੀ ਬਹਿਨਾ ਦੀ ਯੋਜਨਾ ਤਾਂ ਕਾਫੀ ਚਰਚਾ 'ਚ ਰਹੀ ਹੈ, ਪਰ ਹੁਣ ਲਾਡਲਾ ਭਾਈ ਯੋਜਨਾ ਵੀ ਸ਼ੁਰੂ ਹੋਣ ਜਾ ਰਹੀ ਹੈ। ਮਹਾਰਾਸ਼ਟਰ ਦੇ ਮੁੱਖ ਮੰਤਰੀ ਏਕਨਾਥ ਸ਼ਿੰਦੇ ਨੇ ਰਾਜ ਵਿੱਚ ਇਹ ਨਵੀਂ Scheme ਨੂੰ ਸ਼ੁਰੂ ਕਰਨ ਦਾ ਐਲਾਨ ਕੀਤਾ ਹੈ। ਸੀਐਮ ਸ਼ਿੰਦੇ ਦੇ ਮੌਕੇ ਤੇ ਪੰਢਰਪੁਰ ਦੇ ਵਿਠਲ ਮੰਦਰ ਦੇ ਦਰਸ਼ਨ ਕਰਨ ਪਹੁੰਚੇ ਸਨ। ਇੱਥੇ ਹੀ ਮਹਾਪੂਜਾ ਤੋਂ ਬਾਅਦ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਉਹਨਾਂ ਇਸ ਯੋਜਨਾ ਬਾਰੇ ਜਾਣਕਾਰੀ ਦਿੱਤੀ ਹੈ। ਮੁੱਖ ਮੰਤਰੀ ਲਾਡਲੀ ਬਹਿਨਾ ਤੋਂ ਬਾਅਦ ਲਾਡਲਾ ਭਾਈ ਯੋਜਨਾ ਬਾਰੇ ਜਾਣਕਾਰੀ ਦਿੰਦੇ ਹੋਏ ਸੀਐਮ ਸ਼ਿੰਦੇ ਨੇ ਕਿਹਾ ਕਿ ਮਹਾਰਾਸ਼ਟਰ ਸਰਕਾਰ 12ਵੀਂ ਪਾਸ ਕਰਨ ਵਾਲੇ ਨੌਜਵਾਨਾਂ ਨੂੰ ਹਰ ਮਹੀਨੇ 6000 ਰੁਪਏ ਦੇਵੇਗੀ, ਜਦੋਂ ਕਿ ਡਿਪਲੋਮਾ ਕਰਨ ਵਾਲਿਆਂ ਨੌਜਵਾਨਾਂ ਨੂੰ 8000 ਅਤੇ ਗ੍ਰੈਜੂਏਟ ਵਾਲਿਆਂ ਨੂੰ 10,000 ਰੁਪਏ ਪ੍ਰਤੀ ਮਹੀਨਾ ਦਿੱਤੇ ਜਾਣਗੇ। ਇਸ ਦੇ ਨਾਲ ਹੀ ਉਹਨਾਂ ਦੱਸਿਆ ਕਿ ਨੌਜਵਾਨਾਂ ਨੂੰ ਇੱਕ ਸਾਲ ਲਈ ਕਿਸੇ ਫੈਕਟਰੀ ਵਿੱਚ ਅਪ੍ਰੈਂਟਿਸਸ਼ਿਪ ਕਰਨ ਦਾ ਮੌਕਾ ਦਿੱਤਾ ਜਾਵੇਗਾ। ਇਸ ਨਾਲ ਉਸ ਨੂੰ ਕੰਮ ਦਾ ਤਜਰਬਾ ਮਿਲੇਗਾ ਅਤੇ ਉਸ ਤਜਰਬੇ ਦੇ ਆਧਾਰ ਤੇ ਉਸ ਨੂੰ ਨੌਕਰੀ ਵੀ ਮਿਲ ਜਾਵੇਗੀ। ਹੋਰ ਅਪਡੇਟਸ ਦੇ ਲਈ ਜੁੜੇ ਰਹੋ GKR TV ਦੇ ਨਾਲ। ਇਸੇ ਤਰ੍ਹਾਂ ਦੀਆਂ ਹੋਰ ਖਬਰਾਂ ਲੈ ਕੇ ਜਲਦੀ ਹਾਜ਼ਰ ਹੋਵਾਂਗੇ। ਧੰਨਵਾਦ।